ਇਧਰੋਂ ਇਹ ਦੋ ਖਬਰਾਂ ਮਨਹੂਸ ਪਹੁੰਚੀਆਂ ਮਤਾਬ ਸਿੰਘ ਨੂੰ। ਮਤਾਬ ਸਿੰਘਾ, ਇੱਕ ਤਾਂ ਤੇਰਾ ਛੋਟਾ ਬਾਲਕ ਹੈ ਜਿਹੜਾ, ਉਹਦੇ ਤੇ ਬਹੁਤ ਵੱਡਾ ਤਸ਼ੱਦਦ ਹੋਇਆ ਏ, ਬਹੁਤ ਵੱਡਾ ਜ਼ੁਲਮ ਢਾਇਆ ਗਿਆ ਏ, ਤੇ ਦੂਜਾ ਤੇਰੇ ਪਿੰਡ ਦੇ ਲੋਕਾਂ ਨੂੰ ਘੇਰੇ ਦੇ ਵਿੱਚ ਲੈ ਕੇ ਦਿਨ ਰਾਤ ਉਹਨਾਂ ਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਜਾਂਦਾ ਏ, ਉਹਨਾਂ ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜਾਂਦਾ ਏ। ਪਿੰਡ ਦੇ ਜਿਹੜੇ ਉਹ ਲੋਕ ਜਿਹੜੇ ਆਪਣੀ ਕਿਰਤ ਵਿਰਤ ਕਰਦੇ, ਜਿਨ੍ਹਾਂ ਦਾ ਕਸੂਰ ਕੋਈ ਨਹੀਂ ਹੈ, ਉਹਨਾਂ ਨੂੰ ਵੀ ਇੰਟੈਰੋਗੇਟ ਕੀਤਾ ਜਾਂਦਾ ਹੈ ਸਰਕਾਰ ਵੱਲੋਂ, ਸਿਪਾਹੀਆਂ ਵੱਲੋਂ, ਫੌਜਦਾਰ ਵੱਲੋਂ। ਸਾਧ ਸੰਗਤ ਜੀ, ਜਦੋਂ ਇਹ ਗੱਲ ਸੁਣੀ ਭਾਈ ਮਤਾਬ ਸਿੰਘ ਨੇ ਤੇ ਮਨ ਦੇ ਵਿੱਚ ਵਿਚਾਰ ਕੀਤੀ, ਓਏ ਮਤਾਬ ਸਿੰਘਾ, ਜਦੋਂ ਖੰਡੇ ਬਾਟੇ ਦੀ ਪੌਲ ਲਈ ਸੀ ਉਦੋਂ ਪੰਜ ਪਿਆਰੇ ਸਾਹਿਬਾਨਾਂ ਦੇ ਸਾਹਮਣੇ ਮੰਨਿਆ ਸੀ ਵੀ ਅੱਜ ਤੋਂ ਇਹ ਸੀਸ ਗੁਰੂ ਦਾ ਏ, ਜਿਉਣਾ ਤੇ ਮਰਨਾ ਗੁਰੂ ਕੀ ਸਿੱਖੀ ਵਾਸਤੇ ਹੈ, ਤੇ ਜਿਹੜਾ ਕਾਰਜ ਗੁਰੂ ਨੇ ਕਰਵਾਉਣਾ ਸੀ, ਮੱਸੇ ਦਾ ਸਿਰ ਲਵਾਉਣਾ ਸੀ, ਉਹ ਤਾਂ ਲਵਾ ਲਿਆ, ਤੇ ਹੁਣ ਐਵੇਂ ਸਰਕਾਰ ਤੋਂ ਡਰਦਾ ਜੰਗਲਾਂ ਬੇਲਿਆਂ ਦੇ ਵਿੱਚ, ਬਰੇਤਿਆਂ ਮਾਰੂ ਥਲਾਂ ਦੇ ਵਿੱਚ ਕਿਉਂ ਲੁਕਦਾ ਫਿਰਦਾ ਏ? ਤੇਰਾ ਮਿੱਤਰ ਜਿਹਦੇ ਨਾਲ ਪੱਗ ਵਟਾਈ ਹੈ, ਜਿਹਦੇ ਨਾਲ ਜਨਮ ਮਰਨ ਦੀ ਸਾਂਝ ਪਾਈ ਹੈ, ਉਹ ਤਾਰੂ ਸਿੰਘ ਕਿਵੇਂ ਜ਼ਾਲਮਾਂ ਦਾ ਤਸ਼ੱਦਦ ਸਹਿ ਰਿਹਾ ਹੈ, ਤੇ ਜਾਂਦੀ ਵਾਰੀ ਆਪਣੇ ਮਿੱਤਰ ਤਾਰੂ ਸਿੰਘ ਦੇ ਦਰਸ਼ਨ ਨਹੀਂ ਕਰੇਗਾ? ਅੰਦਰੋਂ ਆਵਾਜ਼ ਆਈ ਵੀ ਹੁਣ ਮੈਂ ਆਪਣਾ ਆਪ ਪੇਸ਼ ਕਰ ਦਿਆਂਗਾ। ਆਓ ਵੇਖੋ ਸਾਧ ਸੰਗਤ ਜੀ, ਜਿਹੜਾ ਪ੍ਰਣ ਧਾਰ ਕੇ ਭਾਈ ਤਾਰੂ ਸਿੰਘ ਨੇ ਸ਼ਸਤਰ ਸਾਰੇ ਹੀ ਆਪਣੇ ਨਾਲ ਦਿਆਂ ਨੂੰ ਦੇ ਦਿੱਤੇ। ਮਹਾਰਾਜ ਦਾ ਹੁਕਮ ਹੈ ਵੀ ਸਿੱਖ ਨੇ ਸ਼ਸਤਰ ਨਹੀਂ ਕਦੇ ਤਿਆਗਣਾ। ਇਸ ਕਰਕੇ ਇੱਕ ਸੋਟਾ ਆਪਣੇ ਹੱਥ ਦੇ ਵਿੱਚ ਲੈ ਲਿਆ ਵੀ ਗੁਰੂ ਸਾਹਿਬ ਦੇ ਹੁਕਮ ਤੋਂ ਨਾ ਮੈਂ ਬਾਹਰ ਚਲਿਆ ਜਾਵਾਂ, ਕਿਉਂਕਿ ਹਰ ਇੱਕ ਸਿੱਖ ਨੂੰ ਮਹਾਰਾਜ ਦਾ ਹੁਕਮ।